ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਿਊ ਵਲੌਗ Aapnirasoi ਦੇ ਵਿੱਚ। ਆਓ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ, ਇਹ ਮੇਰੇ ਦੀਦੀ ਹੋਣਾ, ਅੱਜ ਅਸੀਂ ਮੇਰੇ ਦੀਦੀ ਹੋਣਾ ਕੋਲ ਆਏ ਹੋਏ ਆ। ਇਹ ਉਹਨਾਂ ਦਾ ਫਾਰਮ ਹਾਊਸ ਆ, ਠੀਕ ਹੈ ਜੀ। ਇੱਥੇ ਤੁਹਾਨੂੰ ਦਿਖਾਉਂਦੇ ਆ ਆਪਾਂ ਵੀ ਇਹਨਾਂ ਨੇ ਕੀ ਕੀ ਕੀਤਾ ਹੋਇਆ, ਕਿਵੇਂ ਕਿਵੇਂ ਪੌਦੇ ਲਗਾਏ ਹੋਏ ਨੇ, ਕੀ ਕੁਛ ਰੱਖਿਆ ਹੋਇਆ। ਸਭ ਤੋਂ ਪਹਿਲਾਂ ਤਾਂ ਇਹ ਦੇਖੋ, ਇਹ ਇਹਨਾਂ ਨੇ ਪੌਦਾ ਲਗਾ ਰੱਖਿਆ, ਮਤਲਬ ਪੇੜ ਹੈ ਪੂਰਾ। ਇਹ ਆਂਵਲੇ ਦਾ ਪੇੜ ਹੈ, ਇਹ ਤੋਂ ਆਂਵਲੇ ਬਹੁਤ ਜ਼ਿਆਦਾ ਉਤਰਦੇ ਆ, ਸਾਨੂੰ ਵੀ ਭੇਜਦੇ ਹੁੰਦੇ ਨੇ ਇਹ, ਠੀਕ ਹੈ ਜੀ। ਆਓ ਆਪਾਂ ਅੱਗੇ ਦੇਖਦੇ ਹਾਂ। ਆ ਲਗਾਇਆ ਹੋਇਆ ਜੀ ਇਹਨਾਂ ਨੇ ਗਾਵਾਂ ਵਾਸਤੇ ਚਾਰਾ, ਇਹਨਾਂ ਨੇ ਗਾਵਾਂ ਰੱਖੀਆਂ ਹੋਈਆਂ ਨੇ। ਆਓ ਇੱਧਰ ਬਾਕੀ ਇਹਨਾਂ ਨੇ ਸਬਜ਼ੀਆਂ ਵੀ ਲਗਾ ਰੱਖੀਆਂ ਨੇ, ਠੀਕ ਹੈ ਜੀ। ਤੇ ਇਹ ਅੰਬ ਦਾ ਪੇੜ ਲਗਾਇਆ ਹੋਇਆ ਜਿਹੜਾ ਹਲੇ ਛੋਟਾ ਜਿਹਾ ਹੀ ਆ। ਦੇਖ ਆ ਨਿੰਬੂ ਲਗਾ ਰੱਖੇ ਇਹਨਾਂ ਨੇ, ਠੀਕ ਹੈ ਜੀ। ਨਿੰਬੂ ਦੇਖੋ ਕਿੰਨੇ ਵਧੀਆ ਲੱਗੇ ਹੋਏ ਨੇ, ਠੀਕ ਹੈ ਜੀ। ਆ ਇੱਧਰ ਇਹਨਾਂ ਨੇ ਚੀਕੂ ਦਾ ਤੇ ਹੋਰ ਵੀ ਕਾਫੀ ਜ਼ਿਆਦਾ ਪੌਦੇ ਲਾ ਰੱਖੇ ਆ, ਅੰਬ ਦਾ ਬੂਟਾ ਹੋ ਗਿਆ। ਆ ਇੱਧਰ ਇਹਨਾਂ ਨੇ ਇਹਦੇ ਵਿੱਚ ਹੀ ਮੋਟਰ ਵੀ ਲਗਾਈ ਹੋਈ ਹੈ, ਮੋਟਰ ਦੇ ਨਾਲ ਫਿਰ ਇਹਦੇ, ਇਹਦੇ ਨਾਲ ਹੀ ਸਾਰੇ ਇਹਨਾਂ ਨੂੰ ਖੇਤਾਂ ਨੂੰ ਪਾਣੀ ਦਿੰਦੇ ਨੇ ਜੋ ਇਹਨਾਂ ਨੇ ਇੱਥੇ ਬੀਜਿਆ ਹੋਇਆ। ਦੇਖੋ ਜੀ, ਇਹਨਾਂ ਨੇ ਮੋਟਰ ਵੀ ਇੱਥੇ ਲਗਾ ਰੱਖੀ ਹੈ, ਠੀਕ ਹੈ, ਜਿਹੜਾ ਮੱਝਾਂ ਨੂੰ ਗਾਵਾਂ ਨੂੰ ਇਹ ਚਾਰਾ ਪਾਉਂਦੇ ਨੇ ਤੇ ਜਿਹੜੇ ਪੌਦੇ ਲਗਾਏ ਹੋਏ ਨੇ ਉਹਨਾਂ ਨੂੰ ਪਾਣੀ ਦੇਣ ਵਾਸਤੇ, ਠੀਕ ਹੈ। ਆਹ ਦੇਖੋ ਸਾਰਾ ਇਹਨਾਂ ਨੇ ਚਾਰਾ ਬੀਜ ਰੱਖਿਆ। ਉਧਰ ਗਾਵਾਂ ਖੜੀਆਂ ਨੇ ਇਹਨਾਂ ਦੀਆਂ, ਠੀਕ ਹੈ। ਉਹ ਮੇਰਾ ਭਾਂਜਾ ਏ, ਮਸਤੀ ਕਰ ਰਹੇ ਆ ਸਾਰੇ ਬੱਚੇ ਇਕੱਠੇ ਹੋ ਕੇ। ਆਓ ਆਪਾਂ ਹੁਣ ਤੋੜਦੇ ਆ ਸਬਜ਼ੀਆਂ। ਹਾਂਜੀ, ਅੱਜ ਆਪਾਂ ਨਾ ਤਾਜ਼ਾ ਘੀਆ ਲੈ ਕੇ ਜਾਵਾਂਗੇ ਇੱਥੋਂ ਦੀਦੀ ਹੁਣਾਂ ਦੇ ਇੱਥੋਂ, ਤੇ ਆਪਾਂ ਤਾਜ਼ਾ ਘੀਆ ਬਣਾਵਾਂਗੇ ਘਰੇ ਜਾ ਕੇ।
ਪਾਲਕ ਜੀ
ਮੈਂ ਦੇਖਦੀ ਆ ਇੱਥੇ ਨਾ ਘੀਏ ਤੇ ਇਹਦੀਆਂ ਪੇਠੇ ਦੀ ਮਿਕਸ ਜੀ ਵੇਲ ਲੱਗੀ ਹੋਈ ਆ, ਲੱਭਣਾ ਪੈਣਾ ਘੀਆ।
ਲਾਓ।
ਲੱਭਦੇ ਆ ਬਈ ਘੀਏ ਦੀ ਵੇਲ ਕਿੱਥੇ ਕੁ ਹੈ। ਪੇਠਾ ਵੀ ਲੱਗਿਆ ਹੋਇਆ। ਲਵ, ਘੀਏ ਦੀ ਵੇਲ ਕਿੱਥੇ ਕੁ ਹੈ?
ਹਾਂਜੀ। ਘਈਏ ਦੀ ਬੇਲ ਮਾਸੀ ਉਰੇ ਕਾ ਉਹਨੂੰ ਘਈਆ ਮੈਂ ਲੱਭ ਕੇ ਦੇ ਦਿੰਦਾ, ਉਰੇ ਲੱਗਿਆ ਹੋਇਆ ਸੀਗਾ ਇੱਕ।
ਦੇਖੀ ਯਾਰ,
ਇੱਕ ਆਹ ਵਾਲਾ ਲੱਗਿਆ ਹੋਇਆ।
ਚਲ ਬਹੁਤ ਆ। ਦੇਖੋ ਜੀ, ਘੀਆ ਲੱਗਿਆ ਹੋਇਆ ਮਿਲ ਗਿਆ ਆਪਾਂ ਨੂੰ। ਆਪਾਂ ਹੁਣ ਇਹਨੂੰ ਘਰੇ ਜਾ ਕੇ ਕੱਟ ਕੇ ਇਹਦੀ ਸਬਜ਼ੀ ਬਣਾਵਾਂਗੇ। ਇਹ ਬਿਨਾਂ ਸਪਰੇਅ ਤੋਂ ਹੈ ਜੀ ਘੀਆ, ਠੀਕ ਹੈ ਜੀ। ਇਹ ਬਹੁਤ ਜ਼ਿਆਦਾ ਟੇਸਟੀ ਵੀ ਬਣੂਗਾ ਔਰ ਸਰੀਰ ਵਾਸਤੇ ਵੀ ਠੀਕ ਹੈ, ਕਿਉਂਕਿ ਸਪਰੇਹਾਂ ਤੋਂ ਬਿਨਾਂ ਜਿਹੜੀ ਦਾਲ ਸਬਜ਼ੀ ਕੋਈ ਵੀ ਹੁੰਦੀ ਹੈ ਉਹ ਚੰਗੀ ਹੁੰਦੀ ਹੈ ਸਿਹਤ ਵਾਸਤੇ, ਠੀਕ ਹੈ। ਹੁਣ ਆਪਾਂ ਘੀਆ ਤੋੜ ਲਿਆ, ਆਪਾਂ ਉੱਥੇ ਮੋਟਰ ਤੇ ਹੀ ਧੋਨੇ ਆ ਇਹਨੂੰ। ਆਜੋ। ਹਾਏ, ਇੱਥੇ ਪਾਣੀ ਇੰਨਾ ਠੰਡਾ ਆ ਰਿਹਾ ਨਾ, ਬਹੁਤ ਮਜ਼ਾ ਆ ਰਿਹਾ ਹੱਥ ਵਿੱਚ ਡੁਬੋ ਕੇ। ਮੇਰਾ ਜੀ ਕਰਦਾ ਇਹਦੇ ਵਿੱਚ ਪੈਰ ਰੱਖ ਕੇ ਬਹਿ ਜਾਵਾਂ, ਇੰਨਾ ਠੰਡਾ ਪਾਣੀ ਹੈ। ਬਾਕੀ ਇੱਥੇ ਧੋ ਲਿਆ। ਆਏ ਹਾਏ, ਬੜਾ ਮਜ਼ਾ ਆ ਰਿਹਾ। ਦੇਖੋ ਜੀ, ਤੁਹਾਨੂੰ ਸੱਚ ਪੇਠਾ ਦਿਖਾਉਣਾ ਭੁੱਲੇ ਗਏ। ਆਜੋ ਪੇਠਾ ਵੀ ਦਿਖਾਈਏ ਤੁਹਾਨੂੰ। ਪੇਠੇ ਵੀ ਬਹੁਤ ਸੋਹਣੇ ਲੱਗੇ ਹੋਏ ਨੇ ਇਹਨਾਂ ਦੇ।
ਆ ਰਿਹਾ, ਆ ਦੇਖ ਕਿੰਨਾ ਵਧੀਆ ਲੱਗਿਆ ਹੋਇਆ। ਦੇਖੋ ਜੀ, ਪੇਠਾ ਵੀ ਕਿੰਨਾ ਵਧੀਆ ਲੱਗਿਆ ਹੋਇਆ। ਦੇਖੋ, ਇਹ ਵੀ ਆਪਾਂ ਤੋੜ ਕੇ ਲੈ ਕੇ ਜਾਵਾਂਗੇ, ਪਰ ਅੱਜ ਆਪਾਂ ਘੀਆ ਹੀ ਲੈ ਕੇ ਜਾਵਾਂਗੇ। ਆਪਾਂ ਅੱਜ ਘੀਆ ਬਣਾਵਾਂਗੇ। ਪੇਠਾ ਵੀ ਸੋਹਣਾ ਲੱਗਿਆ ਹੋਇਆ। ਹਾਂਜੀ, ਹੁਣ ਆਪਾਂ ਤੁਹਾਨੂੰ ਆਹ ਵਾਲਾ ਫਾਰਮ ਹਾਊਸ ਦਿਖਾਤਾ, ਇਹਨਾਂ ਦਾ ਇੱਕ ਹੋਰ ਫਾਰਮ ਹਾਊਸ ਹੈ, ਹੁਣ ਆਪਾਂ ਉੱਧਰ ਚੱਲਦੇ ਹਾਂ। ਆਜੋ ਆਪਾਂ ਦੂਸਰੇ ਫਾਰਮ ਹਾਊਸ 'ਚ ਦਿਖਾਈਏ ਤੁਹਾਨੂੰ। ਜੀ, ਜਿਹੜਾ ਆਹ ਵਾਲਾ ਇਹਨਾਂ ਦਾ ਜਿਹੜਾ ਆਹ ਵਾਲਾ ਇਹਨਾਂ ਦਾ ਫਾਰਮ ਹਾਊਸ ਹੈ, ਇਹ ਕਾਫੀ ਵੱਡਾ ਉਹਦੇ ਨਾਲੋਂ, ਠੀਕ ਹੈ। ਇੱਧਰ ਇਹਨਾਂ ਨੇ ਸਬਜ਼ੀਆਂ ਲਗਾ ਰੱਖੀਆਂ, ਦੇਖੋ ਆਹ ਫਲੀਆਂ ਲੱਗੀਆਂ ਹੋਈਆਂ, ਠੀਕ ਹੈ, ਪਪੀਤਾ ਲੱਗਿਆ ਹੋਇਆ। ਇੱਧਰ ਆ ਗਈ ਹੈ ਸੰਦੀਪ,
ਆਲੂ ਬੁਖਾਰਾ।
ਆਲੂ ਬੁਖਾਰੇ ਦਾ ਮਾ ਪੇੜ ਹੈ, ਨਿੰਬੂ, ਤੋਰੀਆਂ ਦੀ ਵੇਲ ਚੜੀ ਹੋਈ ਆ।
ਉਹ ਤੋਰੀਆਂ ਦੀ ਬੇਲ ਜਾਂਦੀ। ਇੱਧਰ ਮਿਰਚਾਂ ਲੱਗੀਆਂ ਹੋਈਆਂ।
ਆਓ, ਆ ਮਿਰਚਾਂ ਦੇ ਪੌਦੇ ਲੱਗੇ ਹੋਏ ਨੇ। ਦੇਖੋ, ਇਹਨੂੰ ਮਿਰਚਾਂ ਲੱਗੀਆਂ ਵੀ ਹੋਈਆਂ, ਕਿੰਨੀਆਂ ਸੋਹਣੀਆਂ ਲਾਲ ਲਾਲ ਛੋਟੀ ਛੋਟੀ ਮਿਰਚਾਂ ਲੱਗੀਆਂ ਹੋਈਆਂ। ਆ ਦੇਖੋ, ਮਿਰਚਾਂ ਲੱਗੀਆਂ ਹੋਈਆਂ ਨੇ ਹਨਾ, ਕਿੰਨੀਆਂ ਸੋਹਣੀਆਂ ਦੀਆਂ। ਪੁਦੀਨਾ, ਇੱਧਰ ਘੀਆ, ਪੇਠਾ, ਭਿੰਡੀਆਂ, ਉਧਰ ਗਾਵਾਂ ਮੱਝਾਂ ਦਾ ਚਾਰਾ ਵੀ ਇਹਨਾਂ ਨੇ ਲਗਾ ਰੱਖਿਆ। ਬਹੁਤ ਵਧੀਆ ਸਾਫ ਸੁਥਰਾ ਇਹਨਾਂ ਦਾ ਹੈਗਾ ਫਾਰਮ ਹਾਊਸ, ਬਹੁਤ ਵਧੀਆ ਲੱਗਿਆ।